ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯਿਸੂ ਦਾ ਵੀ ਸੀ। ਅਮੇਜ਼ਿੰਗ ਆ। ਹੁਣ ਬਾਈਬਲ ਦੀ ਇੱਕ ਕਮਾਂਡਮੈਂਟ ਆ, ਇੱਦਾਂ ਨਹੀਂ ਕਹਿੰਦਾ ਦੇਖ ਲਿਓ ਜੇ ਕਿਤੇ ਕਿਤੇ ਤੁਹਾਡਾ ਵੀ ਸੁਭਾਅ ਪ੍ਰਭੂ ਵਰਗਾ ਹੋ ਜਵੇ, ਪਰ ਕੀ ਕਹਿੰਦਾ? ਤੁਹਾਡਾ ਸੁਭਾਅ ਹੋਵੇ ਜਿਵੇਂ ਦਾ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਆ। ਤੇ ਹੁਣ ਪਹਿਲਾਂ ਤਾਂ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਦੇਖਣਾ ਪਊਗਾ ਕਿਵੇਂ ਦਾ ਆ, ਕਿੰਨਾ ਦਿਆਲਗੀ ਵਾਲਾ, ਕਿੰਨਾ ਪ੍ਰੇਮ ਵਾਲਾ, ਸਤਾਉਣ ਵਾਲਿਆਂ ਨੂੰ, ਮੂੰਹ ਤੇ ਥੁੱਕਣ ਵਾਲਿਆਂ ਨੂੰ, ਮੂੰਹ ਤੇ ਚਪੇੜਾਂ ਮਾਰਨ ਵਾਲਿਆਂ ਨੂੰ, ਉਹਨਾਂ ਲਈ ਵੀ ਸਿਫਾਰਿਸ਼ ਕਰੀ ਜਾਂਦੇ ਆਪਣੇ ਪਿਤਾ ਅੱਗੇ, ਪਿਤਾ ਇਹਨਾਂ ਨੂੰ ਮਾਫ ਕਰ ਦਿਓ, ਇਹ ਨਹੀਂ ਜਾਣਦੇ ਇਹ ਕੀ ਕਰਦੇ ਆ। ਅਮੇਜ਼ਿੰਗ ਆ ਨਾ, ਕਿੰਨਾ ਹੈਰਾਨੀ ਵਾਲਾ ਸੁਭਾਅ ਆ। ਹੁਣ ਵਚਨ ਸਾਨੂੰ ਕੀ ਕਹਿੰਦਾ ਆ? ਤੁਹਾਡਾ ਸੁਭਾਅ ਇਦਾਂ ਦਾ ਹੋਵੇ। ਤੇ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕੀ ਕਿਹਾ? ਜਿਹੜੇ ਸਤਾਉਣ ਉਹਨਾਂ ਲਈ ਪ੍ਰਾਰਥਨਾ ਕਰਿਓ, ਜਿਹੜੇ ਤੁਹਾਨੂੰ ਗਲਤ ਬੋਲਦੇ ਆ ਉਹਨਾਂ ਦੇ ਲਈ ਪ੍ਰਾਰਥਨਾ ਕਰਿਓ। ਸੋ ਅਸੀਂ ਉਹਨਾਂ ਨੂੰ ਬਲੈਸ ਕਰਨਾ ਆ, ਉਹਨਾਂ ਦੇ ਲਈ ਪ੍ਰੇਅਰਸ ਕਰਨੀਆਂ ਆ। ਸੁਣ ਕੇ ਅਸੀਂ ਇਦਾਂ ਨਹੀਂ ਕਹਿਣਾ ਇਹ ਇਦਾਂ ਦੇ ਆ, ਕਿਤੇ ਟੱਕਰ ਪੈਣ, ਇਦਾਂ ਕਰਦੀ ਹੈ, ਉਦਾਂ ਕਰਦੀ ਹੈ। ਇਹ ਫੇਰ ਆਪਣਾ ਸੁਭਾਅ ਪ੍ਰਭੂ ਵਾਲਾ ਨਹੀਂ ਆ। ਤੇ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਕੀ ਸੀ? ਕੋਹੜੀ ਨੂੰ ਦੇਖਿਆ, ਪਤਾ ਆ ਪ੍ਰਭੂ ਨੂੰ ਕਿ ਉਹਦੇ ਅੰਦਰ ਸਾਮਰਥ ਆ, ਫਿਰ ਵੀ ਕੋਹੜੀ ਨੂੰ ਪੁੱਛਦਾ ਤੈਨੂੰ ਯਕੀਨ ਆ? ਤੇ ਕੋਹੜੀ ਕਹਿੰਦਾ ਹਾਂਜੀ। ਤੇ ਫਿਰ ਛੂਹ ਲਿਆ ਉਹਨੂੰ ਵੀ ਜਾ ਕੇ, ਤੇ ਉਹ ਚੰਗਾ ਹੋ ਗਿਆ। ਅੰਨਾ ਦੇਖਣਾ ਚਾਹੁੰਦਾ ਆ, ਉਹਨੂੰ ਵੀ ਪੁੱਛਦੇ ਤੈਨੂੰ ਯਕੀਨ ਆ? ਉਹਨੇ ਕਿਹਾ ਹਾਂਜੀ। ਤੇ ਅੰਨੇ ਦੀਆਂ ਅੱਖਾਂ ਨੂੰ ਛੂਹ ਲਿਆ ਤੇ ਉਹ ਚੰਗਾ ਹੋ ਗਿਆ। ਦੂਜਿਆਂ ਦੀ ਸਾਰ ਲਈ ਆ ਨਾ। ਨਹੀਂ ਤੇ ਪ੍ਰਭੂ ਇਦਾਂ ਵੀ ਕਹਿ ਸਕਦੇ ਸੀ ਮੇਰੇ ਪਿੱਛੇ ਤਾਂ ਹਜ਼ਾਰਾਂ ਹਜ਼ਾਰਾਂ ਭੀੜਾਂ ਚੱਲਦੀਆਂ, ਜੇ ਨਾ ਵੀ ਮੈਂ ਇਹਨਾਂ ਦੀ ਆਵਾਜ਼ ਸੁਣੀ ਤਾਂ ਕੀ ਆ, ਦੋ ਤਿੰਨ ਬੰਦਿਆਂ ਨਾਲ ਮੈਨੂੰ ਕੀ ਫਰਕ ਪੈਣਾ ਆ? ਪਰ ਦੋ ਤਿੰਨ ਬੰਦਿਆਂ ਦੀ ਵੀ ਕੇਅਰ ਕੀਤੀ ਆ। ਉਹ ਜਿਹੜਾ ਤਲਾਅ ਦੇ ਕੰਢੇ ਇੰਨੇ ਸਾਲਾਂ ਤੋਂ ਪਿਆ ਸੀਗਾ, ਵਾਰੀ ਨਹੀਂ ਆਉਂਦੀ ਸੀ ਉਹਦੀ ਤਲਾਅ ਵਿੱਚ ਉਤਰਨ ਦੀ, ਉਹਨੂੰ ਅੱਖਰ ਬੋਲ ਕੇ ਹੀ ਚੰਗਿਆਂ ਕਰ ਦਿੱਤਾ। ਤਰਸ ਵਾਲਾ, ਨਿਮਰਤਾ ਵਾਲਾ, ਦਿਆਲਗੀ ਵਾਲਾ ਸੁਭਾਅ ਆ। ਛੱਤ ਪਾੜ ਕੇ ਇੱਕ ਰੋਗੀ ਨੂੰ ਵਰ੍ਹਾ ਦਿੱਤਾ ਉਹਦੇ ਦੋਸਤਾਂ ਨੇ, ਹੇਠਾਂ ਮੰਜੀ ਬੰਨ੍ਹ ਕੇ, ਜਿੱਥੇ ਘਰ ਵਿੱਚ ਪ੍ਰਭੂ ਯਿਸੂ ਮਸੀਹ ਪ੍ਰਚਾਰ ਕਰਦੇ ਆ, ਉਪਦੇਸ਼ ਦਿੰਦੇ ਆ। ਤੇ ਉੱਥੇ ਇਹ ਨਹੀਂ ਕਿਹਾ ਚੇਲਿਆਂ ਨੂੰ ਉਹ ਫੜੋ ਜਰਾ ਕਿ ਇਹਨਾਂ ਨੂੰ ਕਰਿਓ ਸਿੱਧੇ, ਵੀ ਖਪਰੈਲ ਪਾੜ ਕੇ ਰੱਖਤੀ ਇਹਨਾਂ ਨੇ। ਉੱਥੇ ਧਿਆਨ ਕਿਹੜੀ ਚੀਜ਼ ਤੇ ਕੀਤਾ ਵੀ ਐਡਾ ਵਿਸ਼ਵਾਸ, ਵੀ ਭੀੜ ਜ਼ਿਆਦੀ ਆ, ਵਾਰੀ ਨਹੀਂ ਆਉਣੀ, ਛੱਤ ਥਾਣੀ ਚੱਲਣ ਦਿਓ ਕੰਮ, ਵੀ ਇਹ ਚੰਗਾ ਹੋ ਜਾਊਗਾ। ਇੰਨਾ ਪਿਆਰ ਆਪਣੇ ਦੋਸਤ ਦੇ ਲਈ, ਆਪਣੇ ਮਿੱਤਰ ਦੇ ਲਈ, ਆਪਣੇ ਸਾਕ ਸੰਬੰਧੀ ਦੇ ਲਈ ਕਿ ਐਡਾ ਰਿਸਕ ਲੈ ਲਿਆ ਇਹਨਾਂ ਨੇ। ਉਹਨੇ ਉਹਨਾਂ ਦੇ ਪੋਜ਼ਿਟਿਵਿਟੀ ਵੱਲ ਦੇਖਿਆ ਆ, ਚੰਗੀ ਚੀਜ਼ ਵੱਲ ਦੇਖਿਆ ਆ। ਸੋ ਅਸੀਂ ਵੀ ਪ੍ਰਭੂ ਦੇ ਸੁਭਾਅ ਨੂੰ ਲੈਣਾ ਆ ਤਾਂ ਉਹਦਾ ਸੁਭਾਅ ਇਹ ਆ ਕਿ ਸਿਰਫ ਚੰਗੀਆਂ ਚੀਜ਼ਾਂ ਨੂੰ ਦੇਖਣਾ ਆ, ਸਿਰਫ ਚੰਗੀਆਂ ਚੀਜ਼ਾਂ ਸੋਚਣੀਆਂ ਔਰ ਹਰ ਵੇਲੇ ਕਿਸੇ ਦੀ ਮਦਦ ਦੇ ਲਈ ਤਿਆਰ ਰਹਿਣਾ। ਜੋ ਕਰ ਸਕਦੇ ਆ ਉਹ ਕਰਨਾ ਆ। ਔਰ ਇਹ ਸਾਨੂੰ ਹੁਕਮ ਆ, ਬੇਨਤੀ ਨਹੀਂ ਆ, ਇਹ ਹੁਕਮ ਸਮਝ ਕੇ ਮੰਨਣਾ ਆ। ਕਹਿੰਦਾ ਉਸਨੇ ਪਰਮੇਸ਼ਵਰ ਦੇ ਸਰੂਪ ਵਿੱਚ ਹੋ ਕੇ ਪਰਮੇਸ਼ਵਰ ਦੇ ਤੁਲ ਹੋਣਾ ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ। ਹੁਣ ਪ੍ਰਭੂ ਯਿਸੂ ਮਸੀਹ ਦੇ ਨਾਲੋਂ ਵੱਡਾ ਅਹੁਦਾ ਤਾਂ ਨਹੀਂ ਨਾ ਕਿਸੇ ਦਾ ਹੋ ਸਕਦਾ। ਪਰਮੇਸ਼ਵਰ ਦੇ ਸਰੂਪ ਵਿੱਚ ਹੋ ਕੇ ਫਿਰ ਵੀ ਪਰਮੇਸ਼ਵਰ ਤਾਈ ਨੂੰ ਕਬਜ਼ਾ ਰੱਖਣ ਵਾਲੀ ਚੀਜ਼ ਨਹੀਂ ਉਹਨੇ ਜਾਣਿਆ। ਇੰਨੀ ਸਾਮਰਥ ਪ੍ਰਭੂ, ਦੇਖੋ ਜਿਹੜਾ ਮੁਰਦੇ ਨੂੰ ਜਿੰਦਾ ਕਰ ਸਕਦਾ ਆ ਨਾ, ਉਹਨੂੰ ਪਤਾ ਆ ਕਿ ਮੈਂ ਕਰ ਸਕਦਾ ਆ। ਐਵੇਂ ਹੀ ਤੇ ਨਹੀਂ ਮਿੱਟੀ ਥੁੱਕ ਦੇ ਨਾਲ ਗੁੰਨ ਦਿੱਤੀ। ਪਤਾ ਆ ਪ੍ਰਭੂ ਯਿਸੂ ਮਸੀਹ ਨੂੰ ਕਿ ਇਹ ਮਿੱਟੀ ਜਦੋਂ ਮੇਰੀਆਂ ਅੱਖਾਂ ਤੇ ਲਾਉਂਗਾ ਨਾ ਤੇ ਇਹਨੇ ਚੰਗੇ ਹੋ ਜਾਣਾ ਆ। ਇਹ ਪਤਾ ਆ ਪ੍ਰਭੂ ਯਿਸੂ ਮਸੀਹ ਨੂੰ। ਕੋਹੜੀ ਨੂੰ ਉਦਾਂ ਹੀ ਨਹੀਂ ਪੁੱਛਿਆ ਵੀ ਤੈਨੂੰ ਯਕੀਨ ਆ। ਪਤਾ ਆ ਵੀ ਜੇ ਵਿਸ਼ਵਾਸ ਕਰਦਾ ਆ ਮੇਰੇ ਛੂਹਣ ਨਾਲ ਇਹਨੇ ਸ਼ੁੱਧ ਹੋ ਜਾਣਾ। ਪ੍ਰਭੂ ਨੂੰ ਆਪਣੀ ਸਾਮਰਥ ਦਾ ਪਤਾ ਆ, ਆਪਣੇ ਅਧਿਕਾਰ ਦਾ, ਆਪਣੀ ਸ਼ਕਤੀ ਦਾ ਪੂਰਾ ਪਤਾ ਆ, ਫਿਰ ਵੀ ਘਮੰਡ ਨਹੀਂ ਕੀਤਾ, ਫਿਰ ਵੀ ਆਪਣੇ ਆਪ ਨੂੰ ਇਦਾਂ ਨਹੀਂ ਬਣਾਇਆ ਕਿ ਕੋਈ ਉਦ ਤੱਕ ਪਹੁੰਚ ਹੀ ਨਾ ਸਕੇ, ਪਰ ਆਪਣੇ ਆਪ ਨੂੰ ਪ੍ਰੋਵਾਈਡ ਕਰਾਇਆ ਦੂਜਿਆਂ ਦੇ ਲਈ, ਅਵੇਲੇਬਲ ਕਰਾਇਆ ਦੂਜਿਆਂ ਦੇ ਲਈ ਕਿ ਜਿਹੜਾ ਵੀ ਚੰਗਾ ਹੋਣਾ ਚਾਹੁੰਦਾ ਚੰਗਾ ਹੋਣ ਲਈ ਆ ਗਿਆ। ਐਸੇ ਸ਼ਬਦ ਬੋਲ ਦਿੱਤੇ ਕਿ ਸ਼ਬਦਾਂ ਦੇ ਨਾਲ ਹੀ ਕੰਮ ਹੋ ਗਿਆ। ਹਾਲੇਲੂਇਆ। ਬਹੁਤਿਆਂ ਨੂੰ ਛੂਹਿਆ, ਪਰ ਬਹੁਤੇ ਸ਼ਬਦ ਸੁਣ ਕੇ ਹੀ ਚੰਗੇ ਹੋਏ, ਕਿਉਂਕਿ ਹਜ਼ਾਰਾਂ ਹਜ਼ਾਰਾਂ ਦੀਆਂ ਭੀੜਾਂ ਸੀ। ਕਿਤੇ ਵੀ ਆਪਾਂ ਇੱਦਾਂ ਨਹੀਂ ਪੜ੍ਹਦੇ ਕਿ 5000 ਬੰਦੇ ਦੇ ਉੱਤੇ ਸਾਰਿਆਂ ਤੇ ਹੱਥ ਰੱਖੇ। ਜਿਵੇਂ ਜਿਵੇਂ ਉਹਦੇ ਮਨ ਵਿੱਚ ਆਇਆ ਪ੍ਰਭੂ ਯਿਸੂ ਮਸੀਹ ਜੀ ਦੇ, ਉੱਦਾਂ ਉੱਦਾਂ ਉਹਨੇ ਕੀਤਾ। ਪਰ ਪਤਾ ਤਾਂ ਇਹ ਲੱਗਦਾ ਆਪਾਂ ਨੂੰ ਕਿ ਕਿੰਨਾ ਪੋਜ਼ਿਟਿਵ ਨੇਚਰ ਆ, ਕਿੰਨਾ ਦਿਆਲੂ ਸੁਭਾਅ ਆ, ਕਿੰਨਾ ਹਲੀਮੀ ਵਾਲਾ ਸੁਭਾਅ ਆ। ਤੇ ਆਪਾਂ ਆਪਣੇ ਸੁਭਾਅ 'ਚ ਝਾਤੀ ਮਾਰਨੀ ਆ ਵੀ ਹੈਗਾ ਕੋਈ ਗੁਣ ਉੱਦਾਂ ਦਾ, ਕੋਈ 100 ਚੋਂ 2% ਵੀ ਮੈਂ ਹਾਂ ਉੱਦਾਂ ਦਾ ਕਿ ਨਹੀਂ।
ਜੇ ਨਹੀਂ ਆ ਤਾਂ ਮੈਂ ਕਿਵੇਂ ਬਣ ਸਕਦਾ ਆ? ਕੋਸ਼ਿਸ਼ ਕਰਨੀ ਆ। ਹਾਲੇਲੂਇਆ। ਸੋ ਅੱਗੇ ਵੀ ਲਿਖਿਆ ਆ, ਕਹਿੰਦਾ ਸਗੋਂ ਉਸਨੇ ਆਪਣੇ ਆਪ ਨੂੰ ਸੱਖਣਾ ਕਰਕੇ ਦਾਸ ਦਾ ਰੂਪ ਧਾਰਿਆ ਅਤੇ ਮਨੁੱਖਾਂ ਦੀ ਸੂਰਤ ਵਿੱਚ ਜੰਮਿਆ ਅਤੇ ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਨੀਵਿਆਂ ਕੀਤਾ ਅਤੇ ਮੌਤ ਤਾਈਂ, ਸਗੋਂ ਸਲੀਬ ਦੀ ਮੌਤ ਤਾਈਂ ਆਗਿਆਕਾਰ ਬਣਿਆ। ਇਸ ਕਾਰਨ ਪਰਮੇਸ਼ਵਰ ਨੇ ਵੀ ਉਸ ਨੂੰ ਅਤ ਉੱਚਿਆਂ ਕੀਤਾ ਅਤੇ ਉਸ ਨੂੰ ਉਹ ਨਾਮ ਦਿੱਤਾ ਜਿਹੜਾ ਸਭਨਾਂ ਨਾਮਾਂ ਤੋਂ ਉੱਤਮ ਹੈ। ਹਾਲੇਲੂਇਆ। ਪ੍ਰਭੂ ਯੀਸੂ ਮਸੀਹ ਨੇ ਆਪਣੇ ਆਪ ਨੂੰ ਨੀਵਿਆਂ ਕੀਤਾ, ਪਰਮੇਸ਼ਵਰ ਜੀ ਦੀ ਅਧੀਨਗੀ ਦੇ ਵਿੱਚ ਰਹੇ, ਆਗਿਆਕਾਰੀ ਕੀਤੀ। ਤੇ ਜੇ ਉਹ ਪ੍ਰਭੂ ਦੇ ਆਗਿਆਕਾਰ ਬਣੇ ਤੇ ਪ੍ਰਭੂ ਨੇ ਕੀ ਇਨਾਮ ਦਿੱਤਾ? ਸਾਰੇ ਨਾਵਾਂ ਚੋਂ ਨਾਮ ਉੱਚਾ ਕਰ ਦਿੱਤਾ ਪ੍ਰਭੂ ਯੀਸੂ ਮਸੀਹ ਦਾ। ਹਾਲੇਲੂਇਆ। ਜੇ ਪ੍ਰਭੂ ਯੀਸੂ ਮਸੀਹ ਦਾਸ ਬਣ ਗਏ ਤਾਂ ਵਚਨ 'ਚ ਲਿਖਿਆ ਪਰਮੇਸ਼ਵਰ ਨੇ ਉਹਨੂੰ ਉੱਚਿਆਂ ਕੀਤਾ। ਸੋ ਜੇ ਅਸੀਂ ਵੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨੀਵੇਂ ਹੋਵਾਂਗੇ, ਮਨ ਨੀਵਾਂ ਹੋਊਗਾ, ਮੱਤ ਉੱਚੀ ਹੋਊਗੀ। ਜਿਵੇਂ ਅੰਗਰੇਜ਼ੀ 'ਚ ਕਹਿੰਦੇ ਹੁੰਦੇ ਸਿੰਪਲ ਲਿਵਿੰਗ ਹਾਈ ਥਿੰਕਿੰਗ। ਮਨ ਨੀਵਾਂ ਹੋਵੇ, ਮੱਤ ਉੱਚੀ ਹੋਵੇ, ਸੋਚ ਚੰਗੀ ਹੋਵੇ, ਤਾਂ ਫੇਰ ਕੀ ਹੁੰਦਾ? ਪਰਮੇਸ਼ਵਰ ਫੇਰ ਤੁਹਾਨੂੰ ਉੱਚਿਆ ਕਰਦਾ ਆ। ਤੇ ਇੱਥੇ ਪਰਫੈਕਟ ਐਗਜ਼ਾਮਪਲ ਜਿਹੜੀ ਆ ਵਚਨ ਦੇ ਵਿੱਚ ਦਿੱਤੀ ਆ ਕਿ ਜੇ ਪ੍ਰਭੂ ਯੀਸੂ ਮਸੀਹ ਨੇ ਆਪਣੇ ਆਪ ਨੂੰ ਸਭ ਕੁਝ ਸਮਰਥ ਹੁੰਦਿਆਂ ਉੱਚਿਆ ਨਹੀਂ ਕੀਤਾ, ਪਰਮੇਸ਼ਵਰ ਦਾ ਦਾਸ ਬਣਾ ਕੇ ਰੱਖਿਆ, ਤਾਂ ਪਰਮੇਸ਼ਵਰ ਨੇ ਵੀ ਉਹਨੂੰ ਉੱਚਿਆ ਕੀਤਾ ਤੇ ਸਭਨਾਂ ਨਾਵਾਂ ਵਿੱਚੋਂ ਉੱਤਮ ਨਾਮ ਦਿੱਤਾ। ਕਿੰਨਾ ਉੱਤਮ ਆ ਕਿ ਤੁਸੀਂ ਦੁਸ਼ਟ ਆਤਮਿਆਂ ਨੂੰ ਕਹੋ ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾ, ਤੇ ਉਹਨਾਂ ਨੂੰ ਨਿਕਲਣਾ ਪੈਂਦਾ ਆ। ਤੁਸੀਂ ਪਰਮੇਸ਼ਵਰ ਤੋਂ ਕੁਝ ਮੰਗਦੇ ਹੋ ਔਰ ਕਹਿੰਦੇ ਹੋ ਕਿ ਯਿਸੂ ਨਾਮ 'ਚ ਮਿਲੇ, ਤੇ ਤੁਹਾਨੂੰ ਮਿਲਦਾ ਆ। ਨਾਮ ਚੱਲਣ ਲੱਗ ਗਿਆ ਪੂਰੀ ਦੁਨੀਆ ਉੱਤੇ ਨਹੀਂ, ਪੂਰੇ ਬ੍ਰਹਿਮੰਡ ਦੇ ਅੰਦਰ। ਹਾਲੇਲੂਇਆ। ਹੋਲ ਯੂਨੀਵਰਸ ਦੇ ਵਿੱਚ ਉਸ ਨੇਮ ਨੂੰ ਆਥੋਰਾਈਜ਼ ਕਰ ਦਿੱਤਾ ਆ, ਅਧਿਕਾਰੀ ਬਣਾ ਦਿੱਤਾ ਉਸ ਨਾਮ ਨੂੰ ਕਿ ਸਵਰਗ ਦੀਆਂ ਚੀਜ਼ਾਂ ਵਾਸਤੇ ਨਾਮ ਬੋਲਿਆ ਜਾਵੇ ਤਾਂ ਵੀ ਸਵਰਗ 'ਚ ਵੀ ਉਹ ਨਾਮ ਚੱਲਦਾ ਆ, ਧਰਤੀ ਉੱਤੇ ਵੀ ਨਾਮ ਚੱਲਦਾ ਤੇ ਪਤਾਲਾਂ ਵਿੱਚ ਵੀ ਚੱਲਦਾ ਆ। ਸਿਰਫ ਇੱਕ ਨਾਮ ਬਾਈਬਲ ਦੇ ਅਨੁਸਾਰ ਯਿਸੂ ਨਾਮ। ਹਾਲੇਲੂਇਆ।
Thank you. ਸੋ ਯਾਕੂਬ ਦੀ ਕਿਤਾਬ ਇਹਦਾ ਚੌਥਾ ਅਧਿਆਇ ਉਹਦੀ 10 ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਪ੍ਰਭੂ ਦੇ ਅੱਗੇ ਨੀਵੇਂ ਬਣੋ ਤਾਂ ਉਹ ਤੁਹਾਨੂੰ ਉੱਚਿਆਂ ਕਰੇਗਾ। ਸੋ ਹੁਣ ਵਚਨ ਆਪਾਂ ਨੂੰ ਇਦਾਂ ਕਹਿੰਦਾ ਆ, ਜੇ ਆਪਾਂ ਉੱਚੇ ਹੋਣ ਦੀ ਚਾਹਤ ਰੱਖਦੇ, ਪ੍ਰਭੂ ਦੇ ਅੱਗੇ ਨੀਵੇਂ ਹੋ ਜਾਓ। ਪ੍ਰਭੂ ਦੇ ਅੱਗੇ ਕਦੀ ਵੀ ਆਰਗੂਮੈਂਟ ਨਾ ਕਰੋ, ਕਦੀ ਪ੍ਰਭੂ ਨਾਲ ਜਿੱਦਾਂ ਨਾ ਕਰੋ, ਆਕੜੋ ਨਾ, ਪਹਿਲਾਂ ਮੈਨੂੰ ਆਹ ਕਰਕੇ ਵਿਖਾ ਫਿਰ ਮੈਂ ਮੰਨੂਗਾ। ਇਹ ਗਲਤ ਐਟੀਟਿਊਡ ਆ, ਇਦਾਂ ਨਹੀਂ ਕਰਨਾ। ਗੋਡੇ ਟੇਕੋ ਉਹਦੇ ਅੱਗੇ ਔਰ ਕਹੋ ਕਿ ਮੈਂ ਜਾਣਦਾ ਹਾਂ ਕਿ ਪ੍ਰਭੂ ਜੀ ਤੁਸੀਂ ਕਰ ਸਕਦੇ ਹੋ ਔਰ ਸਿਰਫ ਤੁਸੀਂ ਹੀ ਕਰ ਸਕਦੇ ਹੋ ਤੇ ਮੇਰੇ ਉੱਤੇ ਇਹ ਕਿਰਪਾ ਕਰ ਦਿਓ, ਤਾਂ ਤੁਸੀਂ ਦੇਖਿਓ ਤੁਹਾਡੇ ਉੱਤੇ ਉਹ ਕਿਰਪਾ ਹੋ ਜਾਊਗੀ। ਪਰ ਬਹੁਤ ਸਾਰੇ ਲੋਕ ਇਦਾਂ ਕਹਿੰਦੇ ਆ, ਅਸੀਂ ਤੁਹਾਡੇ ਕੋਲੇ ਮੁਰਦਾ ਲੈ ਕੇ ਆਉਨੇ ਆ, ਜੀਂਦਾ ਕਰਕੇ ਦਿਖਾਓ। ਤੁਹਾਨੂੰ ਕਿਹਨੇ ਕਿਹਾ ਵੀ ਅਸੀਂ ਮੁਰਦੇ ਜੀਂਦੇ ਕਰਦੇ ਆ? ਜਿਹਦਾ ਸਾਹਾਂ ਤੇ ਅਧਿਕਾਰ ਆ ਉਹ ਕਰਦਾ ਮੁਰਦੇ ਜੀਂਦੇ। ਹਾਲੇਲੂਇਆ। ਜਿਹਨੇ ਜੀਵਨ ਦਿੱਤਾ ਆ ਉਹੀ ਜੀਵਨ ਦੇਣ ਦੀ ਸਾਮਰਥ ਰੱਖਦਾ ਤੇ ਉਹੀ ਜੀਵਨ ਲੈਣ ਦੀ ਸਾਮਰਥ ਰੱਖਦਾ ਆ। ਸੋ ਕਈ ਕਹਿੰਦੇ ਪਹਿਲਾਂ ਤੁਸੀਂ ਲੰਗੜੇ ਤੋਰ ਕੇ ਦਿਖਾ ਦਿਓ, ਪਹਿਲਾਂ ਆਹ ਕਰਕੇ ਦਿਖਾ ਦਿਓ। ਮੈਂ ਕਹਿੰਦੀ ਜੇ ਆਪਾਂ ਇਦਾਂ ਜਿੱਦਾਂ ਕਰਨੀਆਂ ਆ, ਇਦਾਂ ਤੇ ਫਿਰ ਬਹੁਤ ਚੀਜ਼ਾਂ ਆ ਸੰਸਾਰ ਵਿੱਚ। ਕੋਈ ਕਹਿੰਦਾ ਇੱਥੇ ਆਹ ਚੜਾ ਦਿਓ, ਆਹ ਕੰਮ ਹੋ ਜਾਣਾ। ਕੋਈ ਕਹਿੰਦਾ ਇੱਥੇ ਨਹਾ ਲਓ ਤਾਂ ਕੰਮ ਹੋ ਜਾਣਾ। ਕੋਈ ਕਹਿੰਦਾ ਇੱਥੇ ਤੁਸੀਂ ਲੂਣ ਰੱਖ ਦਿਓ, ਇੱਥੇ ਤੁਸੀਂ ਬੌਕਰ ਰੱਖ ਦਿਓ, ਇੱਥੇ ਚੌਂਕੀ ਭਰ ਦਿਓ, ਆਹ ਕੰਮ ਹੋ ਜਾਣਾ। ਫਿਰ ਆਪਾਂ ਵੀ ਕਹਿੰਦੇ ਆ ਵੀ ਅਸੀਂ ਲੈ ਆਉਂਦੇ ਹਾਂ, ਤੁਸੀਂ ਕਰਕੇ ਦਿਖਾ ਦਿਓ। ਇੱਦਾਂ ਨਹੀਂ ਹੁੰਦੀਆਂ। ਕੋਈ ਵੀ ਚੀਜ਼ ਜਿਹੜੀ ਆ, ਜੇ ਤੁਸੀਂ ਜਿੱਦਾਂ ਦੇ ਨਾਲ ਸੋਚਦੇ ਆ, ਪਹਿਲੀ ਗੱਲ ਬੰਦਾ ਨਹੀਂ ਕੁਛ ਵੀ ਕਰਦਾ। ਪਰ ਹਾਂ, ਜੇ ਇਸ ਬੰਦੇ ਨੇ ਪਰਮੇਸ਼ਵਰ ਦੇ ਮਨ ਨੂੰ ਖੁਸ਼ ਕਰਤਾ, ਜਿਹਦੇ ਉੱਤੇ ਪਰਮੇਸ਼ਵਰ ਦਾ ਮਨ ਰੀਝਵਾਨ ਹੋ ਗਿਆ, ਪਰਮੇਸ਼ਵਰ ਨੇ ਚੁਣ ਲਿਆ ਵੀ ਇਹ ਆਦਮੀ ਮੈਂ ਚੁਣ ਲਿਆ, ਇਹਦੇ ਦੁਆਰਾ ਮੈਂ ਕੰਮ ਕਰੂੰ, ਤਾਂ ਫੇਰ ਕੰਮ ਹੁੰਦੇ ਆ। ਫੇਰ ਮੁਰਦੇ ਵੀ ਜੀਂਦੇ ਹੁੰਦੇ ਆ, ਲੰਗੜੇ ਵੀ ਤੁਰਦੇ ਆ, ਅੰਨੇ ਵੀ ਦੇਖਦੇ ਆ, ਬੋਲੇ ਵੀ ਸੁਣਦੇ ਆ ਤੇ ਗੂੰਗੇ ਵੀ ਬੋਲਦੇ ਆ। ਹਾਲੇਲੂਇਆ। ਫਿਰ ਉਹ ਮਨੁੱਖਾਂ ਦੇ ਹੀ ਬੋਲੇ ਹੋਏ ਅੱਖਰਾਂ ਦੁਆਰਾ ਸਭ ਕੁਝ ਕਰੀ ਜਾਂਦਾ ਆ ਪਰਮੇਸ਼ਵਰ। ਮਨੁੱਖਾਂ ਦੇ ਹੱਥਾਂ ਰੱਖਣ ਦੁਆਰਾ ਸਭ ਕੁਝ ਪ੍ਰਭੂ ਕਰੀ ਜਾਂਦੇ ਆ, ਪਰ ਕਰਦੇ ਪ੍ਰਭੂ ਜੀ ਆਪ ਹੀ ਆ, ਕਰਦੇ ਅਕਾਲ ਪੁਰਖ ਪਰਮੇਸ਼ਵਰ ਜੀ ਆਪ ਹੀ ਆ ਸਭ ਕੁਝ।
ਬੰਦੇ ਨੂੰ ਤਾਂ ਉਹ ਵਡਿਆਈ ਦਿੰਦੇ ਆਪਣੇ ਬੰਦੇ ਨੂੰ, ਕਿਉਂਕਿ 91 ਜ਼ਬੂਰ 'ਚ ਪ੍ਰਭੂ ਨੇ ਕਿਹਾ ਮੈਂ ਤੈਨੂੰ ਉੱਚਿਆਂ ਕਰੂੰਗਾ। ਤੇ ਜਿਹੜਾ ਬੰਦਾ ਪਰਮੇਸ਼ਵਰ ਦੇ ਅੱਗੇ ਨੀਵਾਂ ਹੋ ਜਾਂਦਾ, ਫਿਰ ਪਰਮੇਸ਼ਵਰ ਜੀ ਉਹਨੂੰ ਉੱਚਿਆਂ ਕਰ ਦਿੰਦੇ। ਫਿਰ ਜਦੋਂ ਉਹਦੇ ਰਾਹੀਂ ਕੰਮ ਕੀਤਾ ਪ੍ਰਭੂ ਨੇ, ਫਰਜ਼ ਰੱਖੋ ਕਿ ਮੈਂ ਇੱਥੇ ਪ੍ਰਾਰਥਨਾ ਕੀਤੀ, ਜਿਵੇਂ ਹੁੰਦੀ ਆ, ਤੇ ਮੈਂ ਇੱਥੇ ਪ੍ਰਾਰਥਨਾ ਕੀਤੀ, ਇਨਸਟੈਂਟ ਹੀਲਿੰਗ ਹੋ ਗਈ। ਤੁਸੀਂ ਆਏ, ਤੁਸੀਂ ਆਣ ਕੇ ਕਿਹਾ ਵੀ ਭੈਣ ਜੀ ਨੇ ਪ੍ਰਾਰਥਨਾ ਕੀਤੀ ਸੀਗੀ ਤਾਂ ਪ੍ਰਭੂ ਨੇ ਸਾਨੂੰ ਚੰਗਿਆਂ ਕਰ ਦਿੱਤਾ। ਕੀ ਹੋਇਆ? ਪ੍ਰਭੂ ਨੇ ਆਪਣੀ ਦਾਸੀ ਨੂੰ ਵਡਿਆਈ ਦੇ ਦਿੱਤੀ ਤੁਹਾਡੇ ਕੋਲੋਂ। ਕਿਉਂ ਮਿਲੀ ਉਹ ਵਡਿਆਈ? ਕਿਉਂਕਿ ਪਰਮੇਸ਼ਵਰ ਦੀ ਦਾਸੀ ਨੇ ਆਪਣਾ ਈਮਾਨ ਪਰਮੇਸ਼ਵਰ ਉੱਤੇ ਰੱਖ ਕੇ ਐਡਾ ਵੱਡਾ ਅੱਖਰ ਬੋਲ ਦਿੱਤਾ ਕਿ ਜਾਓ ਤੁਸੀਂ ਉਹਦੀ ਕਿਰਪਾ ਨਾਲ ਚੰਗੇ ਹੋ ਜਾਓਗੇ, ਤੁਸੀਂ ਯਿਸੂ ਦੇ ਨਾਮ 'ਚ ਚੰਗੇ ਹੋ ਜਾਓਗੇ। ਜਦੋਂ ਤੁਹਾਡਾ ਭਰੋਸਾ ਉਸ ਅਕਾਲ ਪੁਰਖ ਪਰਮੇਸ਼ਵਰ ਤੇ ਹੁੰਦਾ ਨਾ, ਫਿਰ ਤੁਹਾਨੂੰ ਉਹ ਸ਼ਰਮਿੰਦਿਆਂ ਨਹੀਂ ਹੋਣ ਦਿੰਦਾ, ਫਿਰ ਤੁਹਾਨੂੰ ਉਹ ਡੋਲਣ ਨਹੀਂ ਦਿੰਦਾ। ਤੇ ਜਿਹੜੇ ਵੀ ਉਹਦੇ ਉੱਤੇ ਭਰੋਸਾ ਰੱਖਦੇ ਆ ਨਾ, ਪਰਮੇਸ਼ਵਰ ਨੇ ਉਹਨਾਂ ਨੂੰ ਉੱਚਿਆਂ ਹੀ ਕੀਤਾ ਆ। ਇਸ ਲਈ ਜਿਹੜਾ ਵੀ ਉੱਚਿਆਂ ਹੋਣਾ ਚਾਹੁੰਦਾ ਆ, ਉਹ ਪਰਮੇਸ਼ਵਰ ਦੇ ਸਨਮੁਖ ਨੀਵਾਂ ਹੋ ਜਵੇ। ਅਫਸੀਆਂ 4 ਅਧਿਆਏ ਉਹਦੀ 30 ਤੇ 31 ਨੰਬਰ ਆਇਤ 'ਚ ਇਦਾਂ ਲਿਖਿਆ ਆ, ਕਹਿੰਦਾ ਅਤੇ ਪਰਮੇਸ਼ਵਰ ਦੇ ਪਵਿੱਤਰ ਆਤਮਾ ਨੂੰ ਜਿਹਦੇ ਨਾਲ ਨਿਸਤਾਰੇ ਦੇ ਦਿਨ ਤੀਕ ਤੁਹਾਡੇ ਉੱਤੇ ਮੋਹਰ ਲੱਗੀ ਹੋਈ ਹੈ, ਉਦਾਸ ਨਾ ਕਰੋ। ਇਹਦਾ ਮਤਲਬ ਪਰਮੇਸ਼ਵਰ ਦਾ ਆਤਮਾ ਉਦਾਸ ਹੋ ਜਾਂਦਾ ਆ ਸਾਡੇ ਕੰਮਾਂ ਨੂੰ ਵੇਖ ਕੇ। ਜੇ ਉਹ ਉਦਾਸ ਹੁੰਦਾ ਤੇ ਇਹਦਾ ਮਤਲਬ ਖੁਸ਼ ਵੀ ਰਹਿੰਦਾ ਆ, ਤੇ ਖੁਸ਼ ਵੀ ਫਿਰ ਸਾਡੇ ਕੰਮਾਂ ਨੂੰ ਦੇਖ ਕੇ ਹੀ ਹੁੰਦਾ ਹੋਊਗਾ। ਤਾਂ ਹੁਣ ਵਚਨ ਇਦਾਂ ਕਹਿੰਦਾ ਨਿਸਤਾਰੇ ਦੇ ਦਿਨ ਤੱਕ। ਨਿਸਤਾਰਾ ਕੀ ਹੁੰਦਾ? ਜਦ ਤੱਕ ਤੁਸੀਂ ਛੁੱਟ ਨਹੀਂ ਜਾਂਦੇ, ਆਜ਼ਾਦ ਨਹੀਂ ਹੋ ਜਾਂਦੇ। ਤਾਂ ਕਦੋਂ ਆਜ਼ਾਦ ਹੋਣਾ? ਭਾਵ ਜਦੋਂ ਤੱਕ ਤੁਹਾਡਾ ਨਿਆਂ ਨਹੀਂ ਹੋ ਜਾਂਦਾ, ਤਾਂ ਉਦੋਂ ਤੱਕ ਉਸ ਦਿਨ ਤੱਕ ਤੁਹਾਡੇ ਉੱਤੇ ਮੋਹਰ ਲੱਗੀ ਹੋਈ ਆ, ਤੁਸੀਂ ਸਟੈਂਪ ਕੀਤੇ ਹੋਏ ਆ। ਕਈ ਕਹਿੰਦੇ ਸ਼ੈਤਾਨ ਦੀ ਮੋਹਰ ਲੱਗਣੀ ਆ, ਹਨਾ? ਉਹ 666 ਨੰਬਰ ਨੂੰ ਸੋਚਦੇ ਕੋਈ ਚਿੱਪ ਲੱਗ ਜੂਗੀ ਜਾਂ ਕੁਛ ਵੀ, ਮੈਨੂੰ ਤੇ ਪਤਾ ਨਹੀਂ ਉੱਦਾਂ ਕਿੱਦਾਂ ਦੀ ਲੱਗਣੀ ਆ ਮੋਹਰ, ਮੈਂ ਐਵੇਂ ਕਾਹਤੋਂ ਕਵਾਂ ਵੀ ਇੱਦਾਂ ਦੀ ਲੱਗਣੀ ਆ। ਪਰ ਮੈਂ ਇਹ ਕਹਿੰਦੀ ਆ ਕਿ ਆਹ ਮੋਹਰ ਤੇ ਲੱਗੀ ਆ ਨਾ, ਕਹਿੰਦਾ ਤੁਹਾਡੇ ਉੱਤੇ ਮੋਹਰ ਲੱਗੀ ਹੋਈ ਆ, ਤੇ ਜਿਨ੍ਹਾਂ ਤੇ ਲੱਗੀ ਆ ਨਾ, ਮੋਹਰ ਦੇ ਉੱਤੇ ਮੋਹਰ ਨਹੀਂ ਜੇ ਲੱਗਣੀ, ਉਹਨਾਂ ਤੇ ਲੱਗਣੀ ਜਿਨ੍ਹਾਂ ਤੇ ਨਹੀਂ ਲੱਗੀ। ਇਸ ਲਈ ਉਹ ਵਾਲੀ ਮੋਹਰ ਲਵਾਉਣ ਤੋਂ ਪਹਿਲਾਂ ਆਹ ਵਾਲੀ ਮੋਹਰ ਲਵਾ ਲਓ। ਤੇ ਤੁਹਾਨੂੰ ਪਤਾ ਪ੍ਰਕਾਸ਼ਿਤ ਵਾਕਿਆ ਦੀ ਕਿਤਾਬ ਵਿੱਚ ਇਹ ਵੀ ਲਿਖਿਆ ਕਿ ਜਿਹੜੇ ਪਰਮੇਸ਼ਵਰ ਦੇ ਲੋਕੀ ਆ ਨਾ, ਉਹਨਾਂ ਦੇ ਮੱਥਿਆਂ ਤੇ ਮੋਹਰ ਲੱਗੀ ਹੋਈ ਆ। ਹਾਲੇਲੂਇਆ।
ਸੋ ਹੁਣ ਜੇ ਤਾਂ ਪਰਮੇਸ਼ਵਰ ਦੀ ਮੋਹਰ ਚਿੱਪ ਵਾਲੀ ਆ, ਫਿਰ ਸ਼ੈਤਾਨ ਦੀ ਵੀ ਚਿੱਪ ਵਾਲੀ ਹੋਊਗੀ। ਤੇ ਜੇ ਮੋਹਰ ਪਰਮੇਸ਼ਵਰ ਦੀ ਚਿੱਪ ਵਾਲੀ ਨਹੀਂ ਆ, ਤੇ ਫਿਰ ਚਿੱਪ ਵਾਲੀ ਮੋਹਰ ਸ਼ੈਤਾਨ ਦੀ ਵੀ ਨਹੀਂ ਹੋਣੀ, ਤੁਹਾਨੂੰ ਮੈਂ ਦੱਸ ਦਵਾਂ। ਤੇ ਕਈਆਂ ਨੇ ਸ਼ੈਤਾਨ ਵਾਲੀ ਮੋਹਰ ਲਵਾ ਲਈ ਆ, ਲਿਖਿਆ ਆ ਉਹ ਮੱਥੇ ਤੇ, ਤੇ ਜਾਂ ਫਿਰ ਹੱਥ ਤੇ, ਸੱਜੇ ਹੱਥ ਤੇ। ਹੁਣ ਮੱਥੇ ਤੇ ਜਾਂ ਸੱਜੇ ਹੱਥ ਤੇ ਦਾ ਕੀ ਮਤਲਬ ਆ? ਪਹਿਲਾਂ ਸੋਚਾਂ ਕੰਮ ਕਰਦੀਆਂ ਤੇ ਫਿਰ ਹੱਥ ਕੰਮ ਕਰਦੇ ਆ। ਕਈਆਂ ਦੀਆਂ ਸੋਚਾਂ ਇੰਨੀਆਂ ਗਲਤ ਆ ਕਿ ਉਹਨਾਂ ਨੇ ਆਪਣੀਆਂ ਸੋਚਾਂ ਦੇ ਰਾਹੀਂ ਸ਼ੈਤਾਨ ਦੀ ਮੋਹਰ ਨੂੰ ਲੈ ਲਿਆ ਆ। ਗਲਤ ਹੀ ਸੋਚੀ ਜਾਂਦੇ ਆ, ਵਿਭਚਾਰ ਸੋਚੀ ਜਾਂਦੇ, ਦੂਜੇ ਨੂੰ ਨਾਸ਼ ਕਿਵੇਂ ਕਰਨਾ ਆ, ਕੋਈ ਗਲਤ ਕੰਮ ਕਿਵੇਂ ਕਰਨਾ ਆ, ਝੂਠ, ਚੋਰੀਆਂ, ਠੱਗੀਆਂ, ਹੇਰਾ ਫੇਰੀਆਂ, ਇਹੀ ਕੁਛ ਸਿਰਫ ਦਿਮਾਗ 'ਚ ਚੱਲਦਾ ਰਹਿੰਦਾ ਵੀ ਇਹ ਕਿੱਦਾਂ ਬਣੂ। ਇਹ ਸ਼ੈਤਾਨ ਦੀ ਮੋਹਰ ਲੱਗ ਗਈ ਆ ਉਹਨਾਂ ਸੋਚਾਂ ਦੇ ਉੱਤੇ। ਤੇ ਕਈਆਂ ਨੇ ਹੱਥਾਂ ਤੇ ਲਵਾ ਲਈ ਆ ਵੀ ਬੰਦਾ ਮਾਰਨ ਦੇ ਪੈਸੇ ਦੱਸੋ ਕਿੰਨੇ ਆ, ਤੇ ਉਹ ਹੱਥਾਂ ਨਾਲ ਗਲਤ ਕੰਮ ਕਰੀ ਜਾਂਦੇ। ਕਿਸੇ ਨੂੰ ਵੱਢਣ ਦੇ ਪੈਸੇ ਕਿੰਨੇ ਆ, ਕਿਸੇ ਨੂੰ ਸਾੜਨ ਦੇ ਪੈਸੇ ਕਿੰਨੇ ਆ, ਐਕਸੀਡੈਂਟ ਕਰਨ ਦੇ ਪੈਸੇ ਕਿੰਨੇ ਆ, ਤੇ ਹੋਰ ਵੀ ਕਈ ਕੰਮ ਜਿਹੜੇ ਸਰੀਰ ਦੇ ਨਾਲ ਹੁੰਦੇ ਆ। ਤੇ ਉਹ ਕੀ ਆ? ਸ਼ੈਤਾਨ ਦੀ ਮੋਹਰ ਨਹੀਂ ਆ ਇਹ? ਇਹ ਸ਼ੈਤਾਨ ਦੀ ਮੋਹਰ ਆ। ਕਈ ਸੋਚਦੇ ਕਿ ਅਜੇ ਲੱਗਣੀ ਆ, ਮੈਂ ਕਹਿੰਨੀ ਲੱਗੀ ਹੋਈ ਆ, ਲਵਾਈ ਜਾਂਦੇ ਆ ਲੋਕੀ। ਜਿਹੜਾ ਸਹੀ ਤਰ੍ਹਾਂ ਪਰਮੇਸ਼ਵਰ ਵਿੱਚ ਚੱਲਣ ਲੱਗ ਗਿਆ, ਉਹਦੇ ਉੱਤੇ ਪਰਮੇਸ਼ਵਰ ਜੀ ਦੀ ਮੋਹਰ ਲੱਗ ਰਹੀ ਆ। ਇੱਥੇ ਵਚਨ ਹੀ ਕਹਿ ਰਿਹਾ ਆ ਕਿ ਉਹ ਮੋਹਰ ਲੱਗੀ ਹੋਈ ਆ। ਜਿਨ੍ਹਾਂ ਦੇ ਉੱਤੇ ਮੋਹਰ ਲੱਗੀ ਉਹ ਪਰਮੇਸ਼ਵਰ ਦੇ ਆਤਮਾ ਨੂੰ ਉਦਾਸ ਨਾ ਕਰੋ। ਇਹਦਾ ਮਤਲਬ ਤੁਹਾਡੇ ਉੱਤੇ ਮੋਹਰ ਲੱਗ ਗਈ ਆ, ਮੇਰੇ ਉੱਤੇ ਮੋਹਰ ਲੱਗ ਗਈ ਆ। ਹੁਣ ਆਪਾਂ ਨੂੰ ਪਰਮੇਸ਼ਵਰ ਦੀ ਬਾਣੀ ਇਦਾਂ ਕਹਿੰਦੀ, ਹੁਣ ਤੁਸੀਂ ਪਰਮੇਸ਼ਵਰ ਦੇ ਆਤਮਾ ਨੂੰ ਉਦਾਸ ਨਾ ਕਰਿਓ। ਤੇ ਉਦਾਸ ਕਿਹੜੀਆਂ ਗੱਲਾਂ ਤੋਂ ਹੁੰਦਾ ਆ? ਕਹਿੰਦਾ ਸਭ ਕੁੜੱਤਨ, ਕ੍ਰੋਧ, ਕੋਪ, ਰੌਲਾ ਅਤੇ ਦੁਰਬਚਨ, ਸਾਰੀ ਬੁਰਾਈ ਸਣੇ ਤੁਹਾਤੋਂ ਦੂਰ ਹੋਵੇ। ਜੇ ਆਹ ਚੀਜ਼ਾਂ ਆਪਣੇ ਜੀਵਨ ਵਿੱਚੋਂ ਦੂਰ ਨਹੀਂ ਹੁੰਦੀਆਂ ਤਾਂ ਫਿਰ ਸਮਝੋ ਪਰਮੇਸ਼ਵਰ ਦਾ ਆਤਮਾ ਆਪਣੇ ਤੋਂ ਉਦਾਸ ਆ। ਜੇ ਆਪਣੇ ਜੀਵਨ 'ਚ ਕੁੜੱਤਨ ਆ, ਰੌਲਾ ਗੋਲਾ ਚੱਲਦਾ ਆ, ਕ੍ਰੋਧ ਆ, ਨਫ਼ਰਤ ਆ, ਦੁਰਬਚਨ ਬੋਲਦੇ, ਗਲਤ ਬੋਲਦੇ ਆ, ਤੇ ਸਾਰੀ ਬੁਰਾਈ, ਸਾਰੀ ਬੁਰਾਈ ਇਸ ਲਈ ਲਿਖਿਆ ਕਿਉਂਕਿ ਬੁਰਾਈ ਦੇ ਇੰਨੇ ਕੁ ਰੰਗ ਰੂਪ ਆ ਕਿ ਉਹਨਾਂ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਸੋ ਵਚਨ ਕਹਿੰਦਾ ਸਾਰੀ ਬੁਰਾਈ ਤੁਹਾਤੋਂ ਦੂਰ ਹੋਵੇ ਤੇ ਆਹ ਸਾਰੀਆਂ ਚੀਜ਼ਾਂ ਤੁਹਾਡੇ ਚ ਕੁੜੱਤਣ ਨਾ ਹੋਵੇ, ਕ੍ਰੋਧ ਨਾ ਹੋਵੇ, ਰੌਲਾ ਨਾ ਹੋਵੇ, ਦੁਰਬਚਨ ਨਾ ਹੋਣ, ਫਿਰ ਪਰਮੇਸ਼ਵਰ ਦਾ ਆਤਮਾ ਆਪਣੇ ਤੋਂ ਖੁਸ਼ ਆ। ਪਰ ਜੇ ਆਹ ਚੀਜ਼ਾਂ ਆ, ਚੈੱਕ ਕਰਨਾ ਆਪਾਂ, ਸਕੈਨ ਕਰਨੀ ਸਪਿਰਚੁਅਲੀ ਆਪਣੇ ਆਪ ਨੂੰ। ਕਈ ਵਾਰੀ ਆਪਾਂ ਹੋਰ ਹੋਰ ਚੀਜ਼ਾਂ ਤੇ ਬਹੁਤ ਧਿਆਨ ਦਿੰਨੇ ਆ ਵੀ ਸੱਜੇ ਹੱਥ ਨਾਲ ਨਹੀਂ ਖਾਣਾ, ਬਾਈਬਲ 'ਚ ਲਿਖਿਆ ਖੱਬੇ ਨਾਲ ਇੱਦਾਂ ਲਿਖਿਆ ਨਹੀਂ, ਮੈਂ ਉਦਾਹਰਣ ਦਿੰਨੀ, ਹੋਰ ਮੇਰੇ ਦਫ਼ਤਰ ਮੂਹਰੇ ਖਲੋਤੇ ਹੋ ਵੀ ਦਿਖਾ ਕਿੱਥੇ ਲਿਖਿਆ ਆ। ਤਾਂ ਉਦਾਹਰਨ ਦੇ ਤੌਰ ਤੇ ਮੈਂ ਗੱਲ ਕਰਦੀ ਵੀ ਆਹ ਵੀ ਨਹੀਂ ਲਿਖਿਆ, ਆਹ ਵੀ ਨਹੀਂ ਲਿਖਿਆ, ਇੱਦਾਂ ਤੁਸੀਂ ਕਹਿ ਦਿੱਤਾ ਆ, ਇੱਦਾਂ ਕਾਹਤੋਂ ਕਹਿ ਦਿੱਤਾ ਆ। ਮੰਨ ਲਿਆ ਗਲਤੀ ਹੋ ਗਈ, ਮਾਫ ਕਰ ਦਿਓ, ਗਲਤੀ ਮੰਨ ਲੈਣੀ ਚਾਹੀਦੀ ਹੈ। ਜੇ ਕੋਈ ਵੀ ਇੱਦਾਂ ਦੀ ਗੱਲ ਕਹਿ ਹੋਈ ਆ, ਹੱਥ ਜੋੜ ਕੇ ਮਾਫੀ ਮੰਗਦੇ ਆ। ਪਰਮੇਸ਼ਵਰ ਅਕਲ ਸਮੱਤ ਮਨੁੱਖ ਆ, ਗਲਤੀ ਹੋ ਜਾਂਦੀ ਹੈ, ਪਰਮੇਸ਼ਵਰ ਆਪਣੀ ਬੁੱਧ ਦੇਵੇ। ਸਿਰਫ ਉਹੀ ਗੱਲਾਂ ਹੋਣ ਜਿਹੜੀਆਂ ਪਰਮੇਸ਼ਵਰ ਦੇ ਆਤਮਾ ਤੋਂ, ਬਾਕੀਆਂ ਲਈ ਪ੍ਰਭੂ ਸੀਲ ਲਾ ਦੇਵੇ ਬੁੱਲਾਂ ਤੇ, ਆਪਣਾ ਰਾਖਾ ਬਿਠਾਵੇ। ਪਰ ਮੈਂ ਇਹ ਕਹਿੰਦੀ ਕਿ ਮੰਨ ਲਿਆ ਕਿ ਤੁਸੀਂ ਸਰੀਰਕ ਸਾਰੇ ਵਿਧੀ ਵਿਧਾਨ ਪੂਰੇ ਕਰ ਰਹੇ ਹੋ, ਪਰ ਤੁਹਾਡਾ ਦਿਲ ਨਫ਼ਰਤ ਨਾਲ ਭਰਿਆ ਹੋਇਆ, ਦੱਸੋ ਉਹ ਕਿੰਨਾ ਕੁ ਚੰਗਾ ਆ? ਤੁਸੀਂ ਆਪਣੇ ਹੀ ਭਰਾ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ, ਇਹ ਕਿੰਨਾ ਕੁ ਚੰਗਾ ਆ? ਤੁਸੀਂ ਕਿਸੇ ਦੂਸਰੇ ਪ੍ਰਭੂ ਦੇ ਨਾਮ ਜਪਣ ਵਾਲੇ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ, ਇਹ ਕਿੰਨਾ ਕੁ ਚੰਗਾ ਆ? ਤੁਸੀਂ ਆਪ ਨਾਮ ਜਪਣ ਦੀ ਥਾਂ ਤੇ ਸਾਰਾ ਦਿਨ ਇਹ ਦੇਖ ਰਹੇ ਹੋ ਕਿ ਕਿਹਦੀਆਂ ਅੱਖਾਂ ਖੁੱਲੀਆਂ ਆ, ਕੌਣ ਕਿੱਦਾਂ ਦੇ ਕੱਪੜੇ ਪਾ ਕੇ ਆ ਗਿਆ, ਕੌਣ ਐਨੂੰ ਵੇਂਦਾ, ਕੌਣ ਉਹਨੂੰ ਵੇਂਦਾ, ਇਹ ਕਿੰਨਾ ਕੁ ਚੰਗਾ ਆ? ਕੀ ਫੇਰ ਪਰਮੇਸ਼ਵਰ ਦਾ ਆਤਮਾ ਖੁਸ਼ ਆ? ਸੋਚ ਕੇ ਦੇਖੋ, ਕੀ ਫੇਰ ਖੁਸ਼ ਆ? ਤੁਹਾਨੂੰ ਲੱਗਦਾ ਫੇਰ ਪਰਮੇਸ਼ਵਰ ਦਾ ਆਤਮਾ ਖੁਸ਼ ਆ? ਨਹੀਂ। ਮੈਨੂੰ ਇਦਾਂ ਲੱਗਦਾ ਤੁਹਾਨੂੰ ਬਾਹਰਲੇ ਕੰਮ ਮਾਫ ਕਰ ਦਿੱਤੇ ਜਾਣੇ ਫਿਰ ਵੀ, ਪਰ ਅੰਦਰਲੀਆਂ ਗਲਤੀਆਂ ਨਹੀਂ ਮਾਫ ਕੀਤੀਆਂ ਜਾਣੀਆਂ, ਕਿਉਂਕਿ ਅੰਦਰ ਨੂੰ ਤਾਂ ਉਹਨੇ ਚੁਣਿਆ ਨਾ ਰਹਿਣ ਵਾਸਤੇ, ਤੇ ਜੇ ਕੋਈ ਉਹਦੇ ਕਮਰੇ ਦੇ ਵਿੱਚ ਖਲਾਰਾ ਪਾਊਗਾ ਤੇ ਫਿਰ ਉਹ ਝਿੜਕੂਗਾ ਜ਼ਰੂਰ।